ਹਾਂਜੀ, ਸਤਿ ਸ਼੍ਰੀ ਅਕਾਲ। ਆਪਾਂ ਸੀਗੇ ਪਿੰਡ ਭੋਜੋਵਾਲੀ ਦੇ ਵਿੱਚ ਤੇ ਭੋਜੋਵਾਲੀ ਦੇ ਵਿੱਚ ਆਪਾਂ ਜੱਗਾ ਸਰਪੰਚ ਵੀਰ ਦੇ ਕੋਲ ਤੇ ਸਾਰੀ ਪੰਚਾਇਤ ਤੇ ਹੋਰ ਪਿੰਡ ਦੇ ਮੈਂਮ- ਅ, ਮੈਂਬਰ ਮੌਜੂਦ ਨੇ। ਤੇ ਇਸ ਸਮੇਂ ਦੇ ਵਿੱਚ ਇੱਕ ਵੀਡੀਓ ਚੱਲ ਰਹੀ ਹੈ ਯੂ- ਅ, ਆਪਣੇ ਫੇਸਬੁੱਕ ਦੇ ਉੱਪਰ, ਅ, ਗੁਰਦਰਸ਼ਨ ਸਿੰਘ ਡਿੰਪੀ ਡਿੰਪੀ ਨੇ ਪਾਈ ਹੈ ਵੀਡੀਓ ਤੇ ਆਪਾਂ ਜੱਗੇ ਵੀਰ ਤੋਂ ਉਹ ਬਲੇਮ ਕਰ ਰਿਹਾ ਜੱਗੇ ਵੀਰ ਨੂੰ, ਤੇ ਆਪਾਂ ਉਹ ਇਹਨਾਂ ਦੇ ਕੋਲ ਪਹੁੰਚੇ ਹਾਂ ਸਪਸ਼ਟੀਕਰਨ ਦੇ ਲਈ ਕਿ ਕੀ ਮਾ- ਅਮ, ਅਮ, ਵਜ੍ਹਾ ਹੈ, ਕੀ ਗੱਲ ਹੈ, ਬਾ ਸਾਰਾ ਕੁਝ ਆਪਾਂ ਵੀਰ ਤੋਂ ਪੁੱਛਾਂਗੇ। ਹਾਂਜੀ ਵੀਰ ਜੀ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਤੁਹਾਡੇ ਨਾਮ ਲੈ ਰਿਹਾ ਬੰਦਾ, ਸਪਸ਼ਟ ਸ਼ਰੇਆਮ ਤੁਹਾਡਾ ਨਾਮ ਲੈ ਰਿਹਾ, ਉਹਦੇ ਵਿੱਚ ਕੀ ਸਿਸਟਮ ਉਹ ਹੈ, ਥੋੜਾ ਡਿਟੇਲ ਦੇ ਵਿੱਚ ਦੱਸੋ ਜੀ।
ਬਾਕੀ ਬਾਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਜੀ। ਬਾਕੀ ਜਿਹੜਾ ਜੀ ਇਹ ਗੁਰਦਰਸ਼ਨ ਡਿੰਪੀ ਹੈ ਨਾ, ਇਹਨਾਂ ਦਾ ਆਪਦਾ ਰੌਲਾ ਤਾਂ ਭਾਈਆਂ ਭਾਈਆਂ ਦਾ ਹੈ।
ਅੱਛਾ ਜੀ।
ਭਾਈਆਂ ਦੀ ਇਹ ਭਾਈਆਂ ਦਾ ਹੱਕ ਖਾਈ ਜਾਂਦਾ ਪਿਆ, ਘੱਟੋ ਘੱਟ ਅੱਠ ਸਾਲ ਤੋਂ ਦਸ ਸਾਲ ਤੋਂ ਜ਼ਮੀਨ ਵਾਹੀ ਬੈਠਾ।
ਹੂੰ ਹੂੰ
ਠੀਕ ਹੈ ਜੀ। ਸੀਐਮ ਦਫ਼ਤਰ ਰਾਜੀਨਾਮਾ ਵੀ ਕਰਾਤਾ ਬਾਈ ਜੀ ਉਹਨਾਂ ਦਾ।
ਜੀ।
ਰੌਲਾ ਤਾਂ ਉਹਨਾਂ ਦਾ ਆਪਦਾ ਹੈ।
ਜੀ ਜੀ।
ਵਿੱਚ ਇੱਕ ਇਹ ਨਹੀਂ ਹੁੰਦਾ ਪੋਲੀਟੀਕਲ ਫੰਡਾ ਵੀ ਇਹਦਾ ਸਰਪੰਚ ਹੈ ਵੀ ਸਰਪੰਚ ਤੇ ਲਾਈਵ ਹੋ ਜਾਓ, ਮੈਂ ਪ੍ਰਧਾਨ ਵੀ ਹਾਂ ਵੀ ਲਾਈਵ ਹੋ ਜਾਓ, ਖਾਨੀ ਵੀ ਸਾਨੂੰ ਹਾਈਪ ਮਿਲ ਜੂਗੀ, ਬਸ ਹੋਰ ਕੋਈ ਨਹੀਂ।
ਹਾਂ ਹਾਂ ਬਿਲਕੁਲ।
ਇੱਕ ਅਸਲ 'ਚ ਨਾ ਕਾਰਨ ਇਹ ਹੈ, ਅਸੀਂ ਥੋੜੇ ਦਿਨਾਂ 'ਚ ਆਉਂਦੇ ਹੋਏ ਸੀ ਵੀ ਦੱਸਾਂਗੇ ਵੀ ਪਿੱਛੇ ਹੱਥ ਕਿਹਦਾ ਇਹ, ਠੀਕ ਹੈ।
ਹੂੰ ਹੂੰ ਜੀ ਜੀ।
ਬਾਕੀ ਜੇ ਉਹ ਕਹਿ ਰਿਹਾ, ਉਹ ਇੱਕ ਗੱਲ ਕਹਿ ਰਿਹਾ, ਇੱਕ ਹੀ ਬਾਰ-ਬਾਰ ਕਹੀ ਜਾਂਦਾ ਵੀ ਬੋਰ ਸਿੱਟਤਾ, ਮੇਰਾ ਬੋਰ ਸਿੱਟਤਾ। ਮੈਂ ਗੁਰੂ ਘਰ ਖੜਾ, ਜੇ ਮੈਂ ਉਹਦਾ ਬੋਰ ਸਿੱਟਿਆ ਹੋਵੇ ਮੈਨੂੰ ਰੱਬ ਦਿਨ ਨਾ ਦਿਖਾਵੇ, ਠੀਕ ਹੈ ਜੀ।
ਜੀ ਜੀ ਜੀ
ਹੁਣ ਗੱਲ ਇਹ ਹੈ ਵੀ ਉਹ ਸਹੁੰ ਖਾਂਦਾ ਵੀ ਮੈਂ ਸਿੱਟਿਆ, ਉਹ ਕਹੀ ਤਾਂ ਜਾਂਦਾ। ਹੁਣ ਇੱਕ ਮੇਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਮੇਰੀ ਵੀ ਸੀਐਮ ਸਾਹਿਬ ਨੂੰ ਬੇਨਤੀ ਹੈ ਵੀ ਮੈਂ ਸਰਪੰਚ ਹਾਂ ਜੀ, ਮੈਂ ਪ੍ਰਧਾਨ ਹਾਂ, ਠੀਕ ਹੈ, ਵੀ ਮੇਰੇ ਮਾਨਹਾਨੀ ਦਾ ਵੀ ਮੇਰੀ ਵੀ ਮਾਨ ਦੀ ਹਾਨੀ ਹੋਈ ਹੈ। ਹੁਣ ਇੱਕ ਗੱਲ ਦੱਸੋ, ਮੇਰਾ ਨੁਕਸਾਨ ਕੌਣ ਕਰੂ? ਮੈਨੂੰ ਲੋਕਾਂ ਦੇ ਫੋਨ ਆਈ ਜਾਂਦੇ ਨੇ ਵੀ ਸਰਪੰਚ ਬਣ ਕੇ ਤੂੰ ਇਹ ਕਰੀ ਜਾਂਦਾ। ਹੁਣ ਆਹ ਪਿੰਡ ਵਾਲੇ ਖੜੇ ਨੇ, ਮੈਨੂੰ ਸਾਰਿਆਂ ਨੇ ਸਰਬਸੰਮਤੀ ਕਰੀ ਹੈ, ਮੈਨੂੰ ਇਹ ਕਹੀ ਜਾਂਦੇ ਪਏ ਆ ਵੀ ਬਾਰ-ਬਾਰ ਤੂੰ ਕਹਿੰਦੇ ਇਹ ਕੀ ਗੱਲ ਹੈ। ਮੈਂ ਅੱਜ ਇਹਨਾਂ ਨੂੰ ਵੀ ਸਪਸ਼ਟੀਕਰਨ ਇਹੀ ਦਿੱਤਾ ਵੀ ਮੈਂ ਤਾਂ ਜੀ ਗੁਰੂ ਘਰ ਖੜਾ, ਜੇ ਮੈਂ ਬੋਰ ਸਿੱਟਿਆ ਹੋਵੇ ਮੈਨੂੰ ਰੱਬ ਦੀ ਸਹੁੰ ਲੱਗੇ।
ਜੀ
ਉਹ ਸਹੁੰ ਖਾਂਦਾ ਹੁਣ ਆ ਕੇ ਵੀ ਜੀ ਬੋਰ ਇਹਨੇ ਸਿੱਟਿਆ, ਉਹ ਕੱਲ੍ਹ ਦਾ ਕਹੀ ਜਾਂਦਾ ਵੀਡੀਓ ਪਤਾ ਨਹੀਂ ਕਿੱਡੀ ਕੁ ਦੂਰ। ਇਹ ਗੱਲ ਕੁਛ ਨਹੀਂ ਬਈ, ਪੋਲੀਟੀਕਲ ਫੰਡ ਹੈ, ਹੋਰ ਕੁਛ ਨਹੀਂ, ਬਸ ਇੱਕ ਹਾਈਪ। ਆਉਣ ਵਾਲੇ ਸਮੇਂ 'ਚ ਅਸੀਂ ਵੀ ਦੱਸਾਂਗੇ, ਠੀਕ ਹੈ, ਵੀ ਉਹ ਉਹਨਾਂ ਦਾ ਆਪਦਾ ਵੀ ਦੱਸਾਂਗੇ ਵੀ ਕੀ ਕੰਮ ਹੈ, ਕੀ ਹੈ, ਕੀ ਕਰ ਰਹੇ ਨੇ ਉਹ ਵੀ ਪਰਿਵਰਤਨ ਵਾਲੇ ਆ, ਸਮੇਂ ਟਾਈਮ ਦੱਸਾਂਗੇ ਜੀ।
ਜੀ ਜੀ। ਨਹੀਂ, ਤੁਸੀਂ ਕਿੱਦਾਂ ਕੋਈ ਸਮਝੌਤਾ ਕਰਨ ਗਏ ਸੀ ਜੋ ਤੁਹਾਡਾ ਨਾਮ ਕਿਵੇਂ ਆ ਆ ਕੇ ਰਿਹਾ?
ਬਾਈ ਜੀ ਰੌਲਾ ਤਾਂ ਆਪਸ ਦੋਏ ਭਾਈਆਂ ਦਾ ਹੈ, ਠੀਕ ਹੈ ਜੀ।
ਹਾਂ ਹਾਂ ਹਾਂ।
ਉੱਥੇ ਕਹਿੰਦੇ ਮੌਕੇ ਤੇ ਚਲੋ ਉਹਨਾਂ ਦੇ ਭਰਾ ਨੇ ਇੱਕ ਨੇ ਕਹਿੰਦੇ ਸਾਨੂੰ ਵੀ ਸੱਦ ਲਿਆ, ਉੱਥੇ ਪੰਚਾਇਤ ਵੀ ਖੜੀ ਸੀ ਧੂਰੀ ਪਿੰਡ ਵਾਲੀ, ਉਹ ਰਾਜੀਨਾਮਾ ਵੀ ਮੈਂ ਤੁਹਾਡੇ ਕਹਿੰਦੇ ਨਾਲ ਫੋਟੋ ਕਾਪੀ ਦੇ ਕੇ ਤੋਰੂੰਗਾ।
ਅੱਛਾ ਜੀ ਜੀ। ਜੀ।
ਹੋਇਆ ਤਾਂ ਰਾਜੀਨਾਮਾ ਹੋਇਆ। ਅੱਜ ਇੱਕ ਗੱਲ ਇਹ ਆ ਵੀ ਅੱਜ ਉਹ ਘੱਟੋ ਘੱਟ ਵੀਹ ਬਾਈ ਦਿਨਾਂ ਬਾਅਦ ਲਾਈਵ ਹੋ ਗਿਆ, ਕਿਉਂ?
ਹੂੰ।
ਉਦੋਂ ਉਦੋਂ ਉਹਨੂੰ ਪਤਾ ਨਹੀਂ ਸੀ। ਇਹ ਤਾਂ ਬਸ ਇੱਕ ਪੋਲੀਟੀਕਲ ਫੰਡ ਹੈ ਬਾਈ, ਹੋਰ ਕੁਝ ਨਹੀਂ ਹੈਗਾ। ਬਾਕੀ ਆਪਾਂ ਤਾਂ ਗੁਰੂ ਘਰ ਖੜੇ ਹਾਂ, ਰੱਬ ਤਾਂ ਸਾਰਾ ਕੁਝ ਹੀ ਇੱਕ ਹੈ, ਅਦਾਲਤ ਸਭ ਤੋਂ ਵੱਡੀ ਰੱਬ ਹੈ। ਹੁਣ ਗੱਲ ਇਹ ਹੈ ਵੀ ਪ੍ਰਸ਼ਾਸਨ ਦੱਸੋ ਆਪਣੇ ਹੱਕ 'ਚ ਕਰੂਗਾ ਕੁਝ ਵੀ ਜਿਵੇਂ ਉਹ ਲਾਈਵ ਹੋ ਗਿਆ।
ਜੀ ਜੀ।
ਮੈਂ ਤਾਂ ਇੱਕ ਹੀ ਗੱਲ
ਮਤਲਬ ਉਹ ਲਾਈਵ ਹੋ ਕੇ ਤੁਹਾਨੂੰ ਸ਼- ਬਦਨਾਮ ਕਰਨ ਦੇ ਲਈ ਸਾਜ਼ਿਸ਼ ਉਹਦੀ ਕਰ ਰਿਹਾ ਉਹ ਸ਼ਰੇਆਮ।
ਬਾਈ ਜੀ, ਬਦਨਾਮ ਫੋਨ ਹੀ ਆਈ ਜਾਂਦੇ ਪਿਆ, ਮੈਂ ਪ੍ਰਧਾਨ ਆ, ਸਾਰੇ ਸਰਪੰਚ ਕਹੀ ਜਾਂਦੇ ਵੀ ਇਹ ਕੀ ਆ, ਮੈਂ ਸਾਰੇ ਸਰਪੰਚਾਂ ਦਾ ਸੱਠ ਪਿੰਡਾਂ ਦਾ ਪ੍ਰਧਾਨ ਆ ਬਾਈ।
ਹਾਂ। ਜੀ ਜੀ।
ਹੁਣ ਇਹ ਗੱਲ ਇਹੀ ਆ ਵੀ ਇਹ ਸਾਰੇ ਕਹਿ ਰਹੇ ਨੇ ਵੀ ਇਹ ਕੀ ਗੱਲ ਆ, ਆਪਾਂ ਤਾਂ ਗੁਰੂ ਘਰ ਖੜੇ ਆ, ਸਭ ਤੋਂ ਵੱਡੀ ਅਦਾਲਤ 'ਚ ਖੜੇ ਆ ਬਾਈ।
ਮਤਲਬ ਤੁਸੀਂ ਗੁਰੂ ਘਰ ਦੇ ਵਿੱਚ ਮੰਨਦੇ ਹੋ ਵੀ ਜੇ ਤੁਸੀਂ ਗਲਤੀ ਕੀਤੀ ਹੈ ਤਾਂ ਵੀ ਮੈਂ ਦੇਣਦਾਰ ਹਾਂ।
ਯਾਰ ਮੈਂ ਤਾਂ ਇੱਕ ਦੇਖ ਗੁਰੂ ਘਰ ਸਾਹਮਣੇ ਮੂਹਰੇ ਵਿੱਚ ਖੜ ਕੇ ਇੱਕ ਗੱਲ ਕਹਿ ਰਿਹਾ, ਜੇ ਮੈਂ ਬੋਰ ਸਿੱਟਿਆ ਤਾਂ ਮੇਰਾ ਕੱਖ ਨਾ ਰਹੇ।
ਜੀ ਜੀ
ਠੀਕ ਹੈ ਜੀ, ਐਤੋਂ ਵੱਡੀ ਗੱਲ ਤਾਂ ਕੋਈ ਕਹਿ ਨਹੀਂ ਸਕਦਾ। ਹੁਣ ਉਹ ਤਾਂ ਖੇਤ ਖੜ ਕੇ ਕਹਿ ਜਾਂਦਾ, ਹੁਣ ਇਹ ਤੋਂ ਵੱਡੀ ਅਦਾਲਤ ਤਾਂ ਕੋਈ ਹੈ ਨਹੀਂ ਬਾਈ ਜੀ। ਹੁਣ ਗੱਲ ਤਾਂ ਇਹ ਆ ਵੀ ਉਹ ਉਹ ਉਹਨੂੰ ਪੁੱਛੋ ਵੀ ਉਹ ਸਹੁੰ ਚੱਕੂਗਾ ਵੀ ਜੱਗੇ ਨੇ ਸਿੱਟਿਆ।
ਬਿਲਕੁਲ ਜੀ,
ਹੁਣ ਹੋਰ ਗੱਲਾਂ ਕਰੀ ਜਾਵੇ, ਉਹੀ ਘੇਣੇ ਪਾਈ ਜਾਵੇ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਗੱਲ ਤਾਂ ਇਹ ਆ, ਉਹ ਕੱਲ ਮੇਰਾ ਨਾਂ ਲੈ ਰਿਹਾ ਸੀ, ਹੁਣ ਆ ਕੇ ਗੁਰੂ ਘਰ ਕਹੂਗਾ ਉਹ ਵੀ ਇਹਨੇ ਸਿੱਟਿਆ। ਬਾਈ ਜੀ ਸਾਰਾ ਕੁਝ ਝੂਠਾ ਹੈ, ਪੋਲੀਟੀਕਲ ਫੰਡਾ।
ਬਿਲਕੁਲ ਜੀ।
ਆਉਣ ਵਾਲੇ ਸਮੇਂ 'ਚ ਅਸੀਂ ਦੱਸਾਂਗੇ ਵੀ ਕਿਹਦੇ ਕਹੇ ਤੋਂ ਲਾਈਵ ਹੋਇਆ ਸੀ।
ਜੀ ਜੀ ਜੀ।
ਕੀ ਕੰਮ ਕਰਦਾ ਵੀਰੇ, ਉਹ ਵੀ ਦੱਸਾਂ।
ਹਾਂ
ਤੇ ਜੱਗੇ ਵੀਰ ਨੇ ਜਿਹੜਾ ਆਪਣਾ ਸਪਸ਼ਟੀਕਰਨ ਇਸ ਵੀਡੀਓ ਦੇ ਰਿਲੇਟਡ ਦਿੱਤਾ ਆ, ਤੇ ਜਿਹੜਾ ਵੀਰ ਨੇ ਵੀਡੀਓ ਪਾਈ ਹੈ, ਮੈਂ ਉਹਨੂੰ ਵੀ ਇਹ ਕਹਾਂਗਾ ਕਿ ਕੀ ਉਹ ਜਿਸ ਤਰ੍ਹਾਂ ਇਹਨਾਂ ਨੇ ਗੁਰ ਗੁਰੂ ਘਰ ਦੇ ਵਿੱਚ ਸਾਰੀ ਪਿੰਡ ਦੇ ਸਾਹਮਣੇ ਕਹੀ ਹੈ ਜਿਹੜੀ ਗੱਲ ਵੀ ਮੈਂ ਗੁਰੂ ਘਰ ਦੇ ਵਿੱਚ ਆ ਕੇ ਸਹੁੰ ਖਾਨਾ, ਤੇ ਜਿਹੜੇ ਵੀਰ ਨੇ ਵੀਡੀਓ ਇਹਨਾਂ ਦੇ ਖਿਲਾਫ ਪਾਈ ਹੈ ਤਾਂ ਉਹਨਾਂ ਨੂੰ ਵੀ ਅਸੀਂ ਕਹਾਂਗੇ ਵੀ ਕਿ ਕੀ ਉਹ ਗੁਰੂ ਘਰ ਖੁਦ ਆ ਕੇ ਉਹ ਇਹ ਕੰਮ ਕਰ ਸਕਦੇ ਨੇ, ਤਾਂ ਕਿ ਉਹ ਸੱਚੇ ਜੇ ਹਨ ਤਾਂ ਜ਼ਰੂਰ ਉਹ ਆਉਣ। ਤਾਂ ਅਗਲੀ ਵੀਡੀਓ ਜਿਹੜੀ ਹੋਊਗੀ ਉਹ ਜਲਦੀ ਤੁਹਾਨੂੰ ਸ਼ੇਅਰ ਕਰ ਦਿੱਤੀ ਜੀ।
ਬਾਈ ਜੀ, ਮੈਂ ਇੱਕ ਲਾਸਟ ਬੇਨਤੀ ਵੀ ਕਰਨਾ ਚਾਹਣਾ ਬਾਈ ਜੀ, ਜਿਹੜੇ ਵੀ ਜਿਹੜੇ ਵੀਰ ਕਮੈਂਟ ਕਰ ਰਹੇ ਨੇ, ਮੈਂ ਸਾਰਿਆਂ ਨੂੰ ਇੱਕ ਬੇਨਤੀ ਹੈ ਬਾਈ ਜੀ, ਸੱਚ ਜ਼ਰੂਰ ਦੇਖਿਆ ਕਰੋ। ਅੱਜ ਮੈਂ ਗੁਰੂ ਘਰ ਖੜਾ, ਉਹਨੂੰ ਗੁਰੂ ਘਰ ਖੜਾ ਕੇ ਕਹੋ ਵੀ ਤੁਸੀਂ ਨੇ ਦੇਖਿਆ ਮੈਨੂੰ ਬੋਰ ਸੁੱਟਦਾ, ਉਹ ਕਹਿੰਦਾ ਨਾ ਵੀ ਬੋਰ ਮੈਂ ਸੁੱਟਿਆ, ਉਹਨੂੰ ਇਹ ਪੁੱਛ ਕੇ ਤੇਰੇ ਲਈ ਜੇ ਕੋਈ ਵੀਡੀਓ ਤਾਂ ਚਲਾ। ਦੂਜੀ ਗੱਲ ਇਹ ਕਿ ਜੇ ਤਾਂ ਦੇਖਿਆ ਤਾਂ ਗੁਰੂ ਘਰ ਚੜ। ਗੱਲ ਤਾਂ ਆਹ ਹੈ ਬਾਈ ਜੀ।
ਵੀ ਕਿਸੇ ਨੂੰ ਬਲੇਮ ਕਰਨਾ ਬਿਨਾਂ ਦੇਖੇ, ਉਹਨੇ ਕੁਝ ਦੇਖਿਆ ਹੋਵੇ ਜਾਂ ਤਾਂ ਫਿਰ ਤਾਂ ਕਹਿੰਦਾ ਵੀ ਹਾਂ
ਹਾਂ, ਇਹ ਗਲਤ ਹੈ। ਮੈਂ ਸਰਪੰਚ ਆ ਬਾਈ, ਮੈਂ ਪ੍ਰਧਾਨ ਆ, ਬਿਨਾਂ ਬਿਨਾਂ ਗੱਲ ਤੋਂ ਬਲੇਮ ਕਰਨਾ ਮਾੜਾ ਹੈ। ਠੀਕ ਹੈ, ਠੀਕ ਹੈ, ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਸਹੀ ਹੈ, ਸਹੀ ਹੈ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਠੀਕ, ਬਸ ਠੀਕ ਹੈ ਜੀ, thank you.
ਆਪਾਂ ਸੀਗੇ ਭੋਜੋਵਾਲੀ ਪਿੰਡ ਦੇ ਵਿੱਚ ਗੁਰੂ ਘਰ ਦੇ ਵਿੱਚ ਜੋ ਇਹ ਪ੍ਰੋ- ਸੀਗਾ ਤੇ ਜੱਗੇ ਵੀਰ ਦੇ ਉੱਤੇ ਬਲੇਮ ਹੋਇਆ ਇਸ ਦੇ ਰਿਲੇਟਡ, ਤਾਂ ਇਹਨਾਂ ਨੇ ਗੁਰੂ ਘਰ ਦੇ ਵਿੱਚ ਆਪਣਾ ਸਪਸ਼ਟੀਕਰਨ ਦਿੱਤਾ ਆ। ਤਾਂ ਜਿਹੜਾ ਵੀ ਵੀਡੀਓ ਦੇ ਰਿਲੇਟਡ ਦੂਸਰੇ ਵੀਰ ਨੇ ਵੀਡੀਓ ਪਾਈ ਹੈ, ਉਹਨੂੰ ਵੀ ਅਸੀਂ ਇਹੀ ਸੁਜੈਸਟ ਕਰਾਂਗੇ ਕਿ ਆਪਣਾ ਸਪਸ਼ਟੀਕਰਨ ਦੁਬਾਰਾ ਤੋਂ ਦਿਓ, ਜੋ ਬਲੇਮ ਕੀਤਾ ਜਾ ਰਿਹਾ ਕਿ ਉਹ ਸਹੀ ਹੈ ਜਾਂ ਕਿਸ ਤਰ੍ਹਾਂ ਆ। ਤਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦੱਸਦੇ ਹਾਂ।